ਪਾਲਾ ਇੱਧਰ।
ਹੈਲੋ ਜੀ, SAT SHREE AAKAL।
SAT SHREE AAKAL।
ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਵਲੌਗ ਦੀ ਸਟਾਰਟਿੰਗ ਕਰਨ। ਵਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਦੁਪਹਿਰ ਦਾ ਟਾਈਮ ਆ, ਵੱਜ ਚੁੱਕੇ ਨੇ 12।
12 ਤੇ 2।
ਆਪਾਂ ਨੇ ਕੰਮ ਕਾਰ ਨਿਬੇੜ ਲਿਆ ਸਾਰੇ ਤੇ ਤਿਆਰ ਹੋ ਕੇ ਜਾਣ ਵਾਸਤੇ।
ਕੋਈ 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 ਕਰ।
ਅੱਜ ਆਪਾਂ ਚੱਲੇ ਆ ਮਾਛੀਵਾੜਾ ਸਾਹਿਬ। ਮਾਛੀਵਾੜਾ ਸਾਹਿਬ ਜਾਣਾ ਸੀਗਾ ਜੀ ਦਵਾਈ ਲੈਣ, ਮੈਂ ਟੈਸਟ ਕਰਵਾਉਣੇ ਸੀਗੇ ਤੇ ਇੱਕ ਨਾ ਮੇਰੀ ਅੱਖ ਦੇ ਥੱਲੇ ਜ਼ਖਮ ਹੋ ਗਿਆ, ਇਹ ਦਿਖਾ ਕੇ ਆਉਣਾ। ਤੇ ਸਵੇਰੇ ਸਵੇਰੇ ਸਾਜਰੇ ਸਾਜਰੇ ਕੰਮ ਫਟਾਫਟ ਨਿਬੇੜੇ ਨੇ, ਫਿਰ ਵੀ 12 ਵੱਜ ਗਏ ਕੰਮ ਨਿਬੇੜਦੇ ਨੂੰ।
ਚਲੋ ਅਸੀਂ ਫਿਰ
ਤੇ ਜਸਕਰਨ ਨੇ ਅੱਜ ਕਰੀਏ ਛੁੱਟੀ, ਫਿਰ ਇਹ ਮੇਰੇ ਨਾਲ ਜਾਊਗਾ ਹੁਣ। ਤੇ ਮੈਂ ਨਾ ਟੈਸਟ ਕਰਵਾਉਣ ਕਰਕੇ ਹਲੇ ਕੁਛ ਵੀ ਰੋਟੀ ਵਗੈਰਾ ਨਹੀਂ ਖਾਧੀ ਹੈਗੀ, ਪਰ ਭੁੱਖ ਲੱਗੀ ਪਈ ਆ। ਫਿਰ ਮੈਂ ਕਿਹਾ ਚੱਲ ਚਾਹ ਦੀ ਘੁੱਟ ਪੀ ਲਈਏ, ਜਾਨੂੰ ਹਾਜ਼ਮ ਹੋ ਜਾਣੀ ਜਾਨੂੰ ਖਾਣਾ। ਜਸਕਰਨ ਨੇ ਪੱਗ ਆ ਬੰਨੀ ਆ, ਦੇਖੋ ਸੋਹਣੀ ਲੱਗਦੀ ਆ, ਕਮੈਂਟ ਕਰਕੇ ਦੱਸਿਓ ਵਧੀਆ ਲੱਗਦੀ ਆ। ਮੈਂ ਚਾਹ ਪੀ ਲਾਂ ਫਿਰ ਚੱਲਦੇ ਆ।
ਮੈਂ ਬਣਾ ਦੇ ਪੂੜੇ, ਬਣਾ ਦੇ ਪੂੜੇ, ਬਣਾ ਦੇ, ਬਣਾ ਦੇ, ਬਣਾ ਦੇ, ਬਣਾ ਦੇ, ਇੱਕ ਪੂੜਾ ਬਣਾ ਦੇ ਬਸ, ਇੱਕ ਪੂੜਾ ਬਣਾ ਦੇ, ਬਾਕੀ ਮੈਂ ਤਾਂ ਰਹਿਣ ਦੇ।
ਪੁੜੇ ਹੁਣ ਕਿੱਥੇ ਟਾਈਮ ਆ, 12 ਤਾਂ ਵੱਜੇ ਹੋਏ ਨੇ।
ਬਣਾ ਦੇ।
ਫਟਾਫਟ ਚਾਹ ਪੀ ਲਈ, ਠੰਡੀ ਹੋ ਗਈ। ਤੇ ਚਲੋ ਜੀ ਆਪਾਂ ਚੱਲਦੇ ਆ ਹਨਾ, ਉੱਥੇ ਮਿਲਾਂ, ਜੇ ਵੀਡੀਓ ਬਣੀ ਤਾਂ ਬਣਾਵਾਂਗੇ। ਬਾਕੀ ਥੋੜੇ ਸਮਾਨ ਜੇ ਲੈ ਕੇ ਆਉਣੇ ਵਾਲੇ ਨੇ, ਉਹ ਵੀ ਲੈ ਕੇ ਆਉਣੇ ਆ, ਦਵਾਈਆਂ ਵਗੈਰਾ। ਚੁੱਪ। ਲਓ ਜੀ, ਪਸ਼ੂ ਆਪਣੇ ਬੈਠੇ ਆਰਾਮ ਕਰ ਰਹੇ ਨੇ। ਬਾਏ, ਤੁਹਾਨੂੰ ਆ ਕੇ ਮਿਲਾਂਗੇ।
ਸ਼ਾਮ ਨੂੰ 3 2 ਵਜੇ।
ਆਰਾਮ ਨਾਲ ਬੈਠੇ ਹੋ, ਹਿਲਤਾ ਨਾ ਕਰਿਓ। ਅੱਜ ਖੁੱਲ ਗਈ ਸੀ ਉਹ ਸਵੇਰੇ, ਗਾਹ ਪਾਤਾ ਸੀ ਉਹ ਬੀਰੋ ਨੇ, ਸਾਰੇ ਗਾਹ ਪਾਇਆ ਪਿਆ ਤਾ।
ਕਿਹੜੀ?
ਚੱਲ
ਛੋਟੀ ਕੱਟੀ ਨੇ।
ਹਾਂ ਚੱਲ ਚੱਲ, ਦੇਖ ਇੱਧਰ ਨੂੰ, ਇੱਧਰ ਜਸਕਰਨ। ਲਓ ਜੀ, ਦਵਾਈ ਆਪਾਂ ਨੇ ਲੈ ਲਈ ਤੇ ਟੈਸਟ ਵੀ ਕਰਵਾ ਲਏ, ਰਿਪੋਰਟ ਠਹਿਰ ਕੇ ਮਿਲੂਗੀ। ਚੱਲਦੇ ਹਾਂ।
ਲਓ ਜੀ, ਅਸੀਂ ਨਾ ਇੱਥੇ ਪਹੁੰਚ ਗਏ ਸੀਗੇ ਗੁਰਦੁਆਰਾ ਸਾਹਿਬ। ਰਿਪੋਰਟ ਨੂੰ ਹਾਲੇ ਟਾਈਮ ਲੱਗਣਾ ਸੀਗਾ, ਫਿਰ ਅਸੀਂ ਕਿਹਾ ਚਲੋ ਆਪਣੇ ਇੱਥੇ ਹਸਪਤਾਲ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਨਾ ਗੁਰਦੁਆਰਾ ਸਾਹਿਬ ਆ ਗਵੀ ਨਵੀਂ ਖਾਂ, ਅਤੇ ਅਸੀਂ ਉੱਥੇ ਚਲੇ ਗਏ ਸੀਗੇ ਮੱਥਾ ਟੇਕਣ। ਇਹ ਉਹਨਾਂ ਦੋਹਾਂ ਦੀਆਂ ਸਮਾਧਾਂ ਨੇ, ਗਵੀ ਖਾਂ ਅਤੇ ਨਵੀਂ ਖਾਂ, ਗਨੀ ਖਾਂ ਦੀਆਂ ਅਤੇ ਨਵੀਂ ਖਾਂ ਦੀਆਂ। ਅਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਜਿਨ੍ਹਾਂ ਨੇ
ਸਾਹਮਣੇ ਬਣਾ ਇੱਧਰ ਉਰੇ
ਉੱਚ ਦਾ ਪੀਰ ਕਹਿ ਕੇ ਨਾ ਇੱਥੋਂ ਮਾਛੀਵਾੜਾ ਸਾਹਿਬ ਦੇ ਵਿੱਚੋਂ ਲੰਘਾਇਆ ਸੀਗਾ, ਉਹ ਨੇ ਇਹ ਦੋਵੇਂ ਪੀਰ।
ਮੇਰੀ ਨਹੀਂ ਬੰਦ
ਅਤੇ ਇੱਧਰ ਗੁਰਦੁਆਰਾ ਸਾਹਿਬ ਬਣਿਆ ਹੋਇਆ, ਮਹਾਰਾਜ ਦੀ ਸਵਾਰੀ ਰੱਖੀ ਹੋਈ ਆ, ਅਤੇ ਸਾਹਮਣੇ ਇੱਧਰ ਮਗਰਲੇ ਪਾਸੇ ਨਾ ਉਹਨਾਂ ਦੀਆਂ ਸਮਾਧਾਂ ਬਣੀਆਂ ਹੋਈਆਂ ਸੀ ਦੋ।
ਦਵਾਈਆਂ ਦੀ ਬੰਦ।
ਅਤੇ ਫਿਰ ਇੱਥੇ ਅਸੀਂ ਮੱਥਾ ਟੇਕਿਆ। ਮੱਥਾ ਟੇਕਣ ਤੋਂ ਬਾਅਦ ਪ੍ਰਸ਼ਾਦਾ ਛਕਿਆ, ਕਿਉਂਕਿ ਜੀ ਮੈਂ ਸਵੇਰ ਦੀ ਰੋਟੀ ਨਹੀਂ ਖਾਧੀ ਸੀਗੀ, ਕਿਉਂਕਿ ਨਿਰਣੇ ਕਾਲਜੇ ਕਰਾਉਣੀ ਸੀ, ਮਤਲਬ ਰੋਟੀ ਖਾਧੀ ਤੋਂ ਬਗੈਰ ਕਰਾਉਣੀ ਸੀਗੀ ਰਿਪੋਰਟ, ਤਾਂ ਕਰਕੇ ਫਿਰ ਖੂਨ ਵਗੈਰਾ ਕੱਢਣ ਤੋਂ ਬਾਅਦ ਅਤੇ ਉਸ ਤੋਂ ਬਾਅਦ ਫਿਰ ਅਸੀਂ ਇੱਥੇ ਆ ਗਏ ਸੀਗੇ, ਇੱਥੇ ਪ੍ਰਸ਼ਾਦਾ ਛਕਿਆ ਸੀਗਾ ਅਸੀਂ ਆ ਕੇ। ਅਤੇ ਤੁਸੀਂ ਵੀ ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਦੇ।
ਇਤਿਹਾਸ ਦੀ ਬਣਾ
ਇੱਥੇ ਨਾ ਲੰਗਰ ਹਮੇਸ਼ਾ ਹੀ ਚੱਲਦਾ ਹੁੰਦਾ, ਜਦੋਂ ਮਰਜ਼ੀ ਚਲੇ ਜਾਓ, ਹਮੇਸ਼ਾ ਲੰਗਰ ਚੱਲਦਾ ਇੱਥੇ।
ਬੰਦ ਕਰ ਲੈ ਬਸ।
ਇੱਥੇ ਇਤਿਹਾਸ ਲਿਖਿਆ ਹੋਇਆ ਸੀਗਾ, ਪੜ੍ਹ ਸਕਦੇ ਹੋ ਤੁਸੀਂ, ਵੀਡੀਓ ਰੋਕ ਕੇ ਪੜ੍ਹ ਲਿਓ। ਅਤੇ ਜਸਕਰਨ ਬਣਾ ਰਿਹਾ ਸੀਗਾ ਵੀਡੀਓ ਇੱਥੇ, ਤਾਂ ਹੀ ਕੈਮਰਾ ਹਿੱਲਦਾ ਸੀਗਾ। ਬਹੁਤ ਵਧੀਆ ਅੰਦਰ ਬਣਿਆ ਹੋਇਆ ਗੁਰਦੁਆਰਾ ਸਾਹਿਬ, ਦੇਖੋ ਬਹੁਤ ਵਧੀਆ ਲੱਗਿਆ। ਅੰਦਰ ਬਹਿ ਕੇ ਨਾ ਮਨ ਨੂੰ ਸ਼ਾਂਤੀ ਮਿਲਦੀ ਸੀਗੀ। ਬਹੁਤ ਵਧੀਆ ਪਾਠ ਹੋ ਰਿਹਾ ਸੀਗਾ। ਇੱਥੇ ਭੀੜ ਤਾਂ ਘੱਟ ਹੁੰਦੀ ਆ, ਪਰ ਲੰਗਰ ਹਮੇਸ਼ਾ ਚੱਲਦਾ ਹੈ। ਅਤੇ ਇੱਥੇ ਆ ਗਏ ਸੀਗੇ ਜੀ ਵਾਪਸ। ਇਹ ਗੁਰਦੁਆਰਾ ਸਾਹਿਬ ਦੇ ਸਾਹਮਣੇ ਹੀ ਦੁਕਾਨਾਂ ਲੱਗੀਆਂ ਹੋਈਆਂ ਸੀਗੀਆਂ, ਉੱਥੋਂ ਲੈ ਲਈ ਸੀਗੀ ਇਹਨੇ ਭਮੀਰੀ ਜੀ। ਉਹੀ ਹਵਾ ਦੇ ਨਾਲ ਬਹੁਤ ਸੋਹਣੀ ਚੱਲਦੀ ਸੀਗੀ, ਉਹੀ ਚਲਾ ਚਲਾ ਕੇ ਦਿਖਾ ਰਿਹਾ ਸੀਗਾ ਜਸਕਰਨ।
ਲਓ ਜੀ, ਆ ਗਏ ਆਪਾਂ ਮਾਛੀਵਾੜਾ ਸਾਹਿਬ ਤੋਂ। 3 ਵੱਜ ਗਏ, ਬਹੁਤ ਟਾਈਮ ਲੱਗ ਗਿਆ ਸਾਨੂੰ। ਕਿੰਨਾ ਟਾਈਮ ਲੱਗ ਗਿਆ? ਜੱਸੂ ਆਵਾਜ਼ ਘੱਟ ਕਰ ਲਾ ਪੁੱਤ। ਤੇ ਰਿਪੋਰਟ ਮੈਂ ਕਰਾ ਆਂਦੀ ਖੂਨ ਗਾੜੇ ਦੀ, ਦਵਾਈ ਰਹਿ ਗਈ, ਹਲੇ ਲੈ ਕੇ ਆਉਂਗੀ ਦਵਾਈ, ਬਾਅਦ ਚ ਲਿਆਵਾਂਗੇ। ਰਿਪੋਰਟ ਕਰਾ ਕੇ ਆਂਦੀ ਆ ਤੇ ਖੂਨ ਹੱਦ ਨਾਲੋਂ ਵੱਧ ਗਾੜਾ ਹੋਇਆ ਪਿਆ, ਚਰਬੀ ਵਾਲਾ ਵੀ ਤੇ ਕੋਲੇਸਟ੍ਰੋਲ ਵੀ ਬਹੁਤ ਜ਼ਿਆਦਾ ਵਧਿਆ ਪਿਆ। ਹਲੇ ਦਵਾਈ ਲੈ ਕੇ ਆਉਂਗੀ ਸ਼ਾਮ ਨੂੰ, ਇੱਥੇ ਅੱਡੇ ਤੋਂ ਹੀ ਲਵਾਂਗੇ ਦਵਾਈ, ਫਿਰ ਜਾਣਾ ਸੌਖਾ ਇੱਥੇ ਨੇੜੇ। ਫਿਰ ਮਾਛੀਵਾੜੇ ਹੈ ਨਾ ਥੋੜ੍ਹੇ ਚਿਰ ਬਾਅਦ ਕੌਣ ਜਾਵੇ ਹੈ ਨਾ ਗੇੜਾ, ਤੇ ਇੱਥੇ ਫਿਰ ਅੱਡੇ ਵਾਲੇ ਡਾਕਟਰ ਤੋਂ ਹੀ ਲੈ ਲਾਂਗੇ ਦਵਾਈ, ਜਿੱਥੋਂ ਗਲੂਕੋਜ਼ ਲਵਾਇਆ ਸੀਗਾ। ਇਹ ਕਰਵਾਉਣਾ ਜ਼ਰੂਰੀ ਸੀਗਾ, ਇਹਦੇ ਕਰਕੇ ਗਈ ਸੀ ਮੈਂ। ਸਹਿਜ ਦੀ ਦਵਾਈ ਲਿਆਂਦੀ। ਆਹ ਤਾਂ ਦਵਾਈਆਂ ਲੈ ਕੇ ਆਈ ਹਾਂ ਮੈਂ, ਬੱਕਰੀ ਦੀ ਦਵਾਈਆਂ ਲਿਆਂਦੀਆਂ ਨੇ, ਲੀਵਰ ਟੌਨਿਕ ਤੇ ਉਹਨਾਂ ਦੇ ਜੂਨਾਂ ਦੀਆਂ। ਹਲੇ ਇੱਕ ਦਵਾਈ ਰਹਿ ਗਈ, ਉਹ ਮੰਗਾਈ ਆ, ਉਹ 2 ਦਿਨ ਤੱਕ ਮੰਗਾ ਕੇ ਦੇਣਗੇ। ਤੇ ਇੱਕ ਆਹ ਪਾਊਡਰ, ਇਹ ਵੀ ਕੱਟੀਆਂ ਨੂੰ ਵੀ ਪਾਵਾਂਗੇ, ਬੱਕਰੀ ਨੂੰ ਵੀ ਪਾਵਾਂਗੇ, ਸਾਰਿਆਂ ਨੂੰ ਪਾਵਾਂਗੇ। ਇਹਦੇ ਵਿੱਚ ਲਿਆਂਦੀਆਂ ਸਬਜ਼ੀਆਂ ਸਾਰੀਆਂ, ਗਾਜਰ, ਮਟਰ, ਗੋਭੀ, ਆਦਾ, ਮਿਰਚਾਂ, ਸਾਰਾ ਕੁਝ ਲਿਆਂਦਾ। ਬਾਜ਼ਾਰ ਚੋਂ ਹੀ ਲਿਆਂਦਾ ਫਿਰ ਮੈਂ, ਉੱਥੇ ਵਧੀਆ ਮਿਲ ਗਿਆ ਸੀਗਾ। ਤੇ ਫਰੂਟ ਲਿਆਂਦੇ, ਸੰਤਰੇ ਵਿੱਚੇ ਅੰਗੂਰ, ਕਾਲੇ ਅੰਗੂਰ। ਲਓ ਜੀ, ਖਾ ਲਓ ਤੁਸੀਂ ਵੀ। YouTube family ਵਧੀਆ ਨੇ। ਤੇ ਹੋਰ ਫਿਰ ਇੱਕ ਪਨੀਰੀ ਲਿਆਂਦੀ ਮਿਰਚਾਂ ਦੀ, ਮਿਰਚਾਂ ਲਾਵਾਂਗੇ। ਤਿੱਖੇ ਮੂੰਹ ਵਾਲੀਆਂ ਲਿਆਂਦੀਆਂ ਨੇ ਕਹਿ ਕੇ ਹਰੀਆਂ, ਦੇਖਦੇ ਹਾਂ ਉੱਗੇ ਤੋਂ ਬਾਅਦ ਪਤਾ ਲੱਗਣਗੇ ਕਿਹੋ ਜਿਹੇ ਨਿਕਲਦੇ ਨੇ। ਕਈ ਵਾਰ ਉਹ ਫਿੱਕੀਆਂ ਜਿਹੀਆਂ ਮਿਰਚਾਂ ਨਿਕਲ ਜਾਂਦੀਆਂ ਨੇ, ਪਨੀਰੀ ਕਹਿ ਕੇ ਦੇ ਦਿੰਦੇ ਆ ਤਿੱਖੇ ਮੂੰਹ ਵਾਲੀ। ਫਿਰ ਇਹ ਜਸਕਰਨ ਨੂੰ ਲਿਆਂਦੇ ਆ ਕੱਪੜੇ, ਕਾਫੀ ਪੈਸੇ ਲਾ ਜਾਂਦੇ ਅੱਜ ਨਾ, ਖਾਸੇ ਪੈਸੇ ਲੱਗ ਗਏ। ਦੇਖੋ ਜਸਕਰਨ ਨੇ ਰੰਗ ਪਸੰਦ ਕਰਿਆ ਟੀ ਸ਼ਰਟ ਦਾ, ਕਹਿੰਦਾ ਮੈਂ ਲਾਲ ਰੰਗ ਲੈਣਾ ਨਾਭੀ। ਇੱਕ ਇਹ ਲਈ ਇਹਨੇ, ਇੱਕ ਲਈ ਆ ਲੋਅਰ।
ਔਰ ਹੈ ਹਾਂ।
ਇਹ ਭਾਲਦਾ ਸੀਗਾ ਫੌਜੀਆਂ ਵਾਲੀ, ਫੌਜੀ ਵਾਲੇ ਕੱਪੜੇ 'ਚ, ਉਹ ਇਹਨੂੰ ਮਿਲੀ ਨਹੀਂ ਗੀ, ਇਹਦੇ ਨਾਪ ਦੀ ਹੈ ਨਹੀਂ ਸੀਗੀ, ਫਿਰ ਇਹੀ ਲਿਆਂਦੀ। ਇੱਕ ਲਿਆਂਦਾ ਨੇ ਕੱਛਾ ਕਬੱਡੀ ਵਾਲਾ ਹੈ ਨਾ, ਕਬੱਡੀ ਖੇਲਣ ਵਾਲਾ ਆ ਲਿਖਿਆ ਹੋਇਆ ਇਹਦੇ ਉੱਤੇ ਕਬੱਡੀ ਚੱਕ ਦੋ ਪੰਜਾਬੀ।
ਉਧਰ ਪਾਸੇ, ਦੂਸਰੇ ਪਾਸੇ ਦਿਖਾ ਦੋ ਉਧਰ।
ਉਹ ਇਹ ਕਬੱਡੀ ਖੇਲਣ ਜਾਂਦਾ ਹੁੰਦਾ ਸ਼ਾਮ ਨੂੰ, ਤਾਂ ਲੈ ਕੇ ਆਂਦਾ। ਤੇ ਇੱਕ ਮੈਂ ਲੈ ਕੇ ਆਈ ਆਪਦੇ ਖਾਤਰ ਸਟੋਲ।
ਬਲੈਕ ਕਲਰ ਦਾ।
ਵਧੀਆ ਵੈਸੇ ਉਹ ਸੂਟ ਨਾਲ ਵੀ ਮਿਲਦਾ।
ਹੈ, ਵਧੀਆ ਲੱਗਦਾ। ਬਲੈਕ ਜਿਹਾ ਲਿਆਂਦਾ। ਮੈਂ ਸਾਰੇ ਕੱਪੜਿਆਂ ਨਾਲ ਲੈ ਹੋ ਜਾਂਦਾ। ਜਿਹੜੇ ਉਹ ਰੰਗਦਾਰ ਸੀਗੇ ਨਾ, ਫਿਰ ਉਹ ਸਾਰਿਆਂ ਨਾਲ ਨਹੀਂ ਲੈ ਹੁੰਦੇ ਹੈਗੇ। ਚੁੰਨੀ ਦਾ ਵੀ ਕੰਮ ਦਊਗਾ ਇਹ ਸਟਾਲ, ਮਤਲਬ ਗਾਹਾਂ ਚ ਲੈ ਹੋ ਜਾ ਕਰਨਾ ਘਰੇ।
ਹੂੰ।
ਚੌੜਾ ਘੱਟ ਆਊ ਹਨਾ, ਉਹ ਲੰਬਾ ਤਾਂ ਹੈਗਾ। ਇਦਾਂ ਕਰਕੇ ਲੈ ਹੋ ਜਾ ਕਰੋ। ਵਧੀਆ ਲੱਗਦਾ
ਹੂੰ।
ਜਸਕਰਨ, ਵਧੀਆ ਲੱਗਦਾ। ਕਹਿੰਦਾ ਹੂੰ, ਦੇਖਿਆ ਤਾਂ ਹੈ ਨਹੀਂ। ਤੇ ਚਲੋ ਜੀ, ਮੈਂ ਹਨਾ ਸਮੇਟਦਾ ਸਮਾਨ ਤੇ ਕੱਪੜੇ ਚੇਂਜ ਕਰੀਏ। ਲੱਗੀ ਆਪਦੀ ਡਿਊਟੀ ਤੇ। ਪੱਠੇ ਤਾਂ ਉਹਦੇ ਪਾਪੇ ਨੇ ਵੱਢ ਲਏ, ਚੱਕਣੇ ਨੇ ਹਲੇ ਖੇਤ ਚ ਪਏ ਨੇ, ਜਾ ਕੇ ਚੁਕਾਉਣੀ ਆ। ਤੇ ਪਹਿਲਾਂ ਤਾਂ ਚਾਹ ਬਣਾਉਂਦੇ ਆ, ਚਾਹ ਬਣਾ ਕੇ ਪੀਂਦੇ ਆ। ਬਾਹਰ ਜਾ ਕੇ ਸਿਰ ਦੁਖਣ ਲੱਗ ਜਾਂਦਾ। ਤੇਰਾ ਵੀ ਲੱਗ ਗਿਆ? ਤੇਰਾ ਠੀਕ ਆ ਸਿਰ? ਇੱਕ ਲਿਆਤੀ ਇਹਨਾਂ ਨੂੰ ਫਾਲੇ, ਉਹ ਥੱਲੇ ਰੱਖਤੀ ਇਹਨਾਂ ਨੇ, ਉਹ ਗੁਡਾਈ ਕਰ ਲਿਆ ਕਰਨਗੇ। ਲਸਣ ਵਗੈਰਾ ਦੀ ਮੰਗ ਕੇ ਲੈ ਕੇ ਆਉਣੀ ਪੈਂਦੀ ਸੀ ਸਾਨੂੰ, ਪਿੰਡੋਂ ਲੈ ਕੇ ਆਉਂਦੇ ਹੁੰਦੇ ਸੀ ਕਿਸੇ ਦੇ ਘਰੋਂ। ਫਿਰ ਹੁਣ ਆਪਾਂ ਨੇ ਉਹ ਆਪਦੀ ਲਿਆਂਦੀ,
ਮਾ।
ਗਡਾਈ ਕਰ ਲਿਆ ਕਰਨਗੇ ਉਹਦੇ ਨਾਲ ਟਾਈਮ ਟਾਈਮ ਤੇ। ਤੇ ਚਲੋ ਜੀ, ਮੈਂ ਸਮੇਟਾਂ ਆਪਦਾ ਕੰਮ, ਫੇਰ ਦੇਖਦੇ ਆ, ਸ਼ਾਮ ਨੂੰ ਮਿਲਦੇ ਆ, ਦੇਖਦੇ ਆ ਫਿਰ ਦਾਲ ਸਬਜ਼ੀ ਦੀ ਵੀ ਤਿਆਰੀ ਕਰਨੀ ਆ ਕੋਈ। ਕੀ ਬਣਾਈ ਅੱਜ? ਰਾਤ ਗੋਭੀ ਖਾਧੀ ਆ ਨਾ, ਗਾਜਰ ਬਣਾ ਲਈਏ।
ਅੰਮਾ।
ਹਾਂ, ਆਲੂ ਮਟਰ।
ਹੂੰ।
ਆਲੂ ਮਟਰ ਟਾਈਮ ਲੱਗ ਜਾਣਾ ਕੱਢਣ ਨੂੰ, 3 ਤਾਂ ਵੱਜ ਗਏ, 3:15 ਹੋ ਗਏ। ਸਾਈਪ੍ਰੀਤ ਵੀ ਆਉਣੇ ਵਾਲਾ ਸਕੂਲੋਂ। ਮੈਂ ਚਾਹ ਬਣਾ ਲਾਂ ਪਹਿਲਾਂ।
ਅੰਮਾ, ਅੱਜ ਸਟੰਟ ਬੂਟ ਲੈ ਕੇ ਆਉਣੇ ਆ।
ਕਿਹੜੇ ਬੂਟ?
ਸਟੰਟ ਇਹ ਆ ਜਾਂਦੇ ਆ 1500 ਦੇ ਆ ਜਾਂਦੇ ਆ।
ਕੀ ਕਰਨੇ ਦਾ ਇਹ ਬੂਟ?
600 ਦੇ ਵੀ ਆਉਂਦੇ, 400, 300 ਦੇ ਆਉਂਦੇ ਆ।
ਚਲੋ
ਬੋਲ ਫੁੱਟਬਾਲ ਖੇਡਣ ਨੂੰ ਬਹੁਤ, ਜੇ ਆਪਾਂ ਹੌਲੀ ਮਾਰਦੇ ਦੁੱਗਣੀ ਜਾਂਦੇ ਸਗੋਂ ਉਹਦੇ ਨਾਲ ਫੁੱਟਬਾਲ।
ਠੀਕ।